ਬਾਈ ਜੀ, ਨਵੀਂ ਡੀ ਡੀ ਪੰਦਰਾਂ ਚਲਾਉਂਦੇ ਜਾਂ ਪੈਕਾਰ, Max Force, Cummins I S X, Volvo, Mercedes Sprinter ਜਿਹੀ ਮੋਟਰ ਹੋਵੇ, ਤੇਲ ਹੋਰ ਓਰੀਜਨਲ ਫਿਲਟਰ ਤਾਂ ਚੇਂਜ ਕਰਾਉਣਾ ਹੀ ਆ। ਆ ਜਾਓ ਫਿਰ Quick Truck Lube, truck servicing, ਵਾਹ ਭਈ ਵਾਹ। ਕੋਈ ਅਪਾਇੰਟਮੈਂਟ ਨਹੀਂ, ਡਰਾਈਵ ਥਰੂ ਫੈਸਿਲਿਟੀ ਯੂਜ਼ ਕਰੋ। ਦੋ ਲੋਕੇਸ਼ਨਸ ਤੁਸੀਂ ਜਾਣਦੇ ਹੀ ਹੋ, exit two sixty-eight on highway four oh one ਔਰ exit five on Q E W। Quick Truck Lube, ਖੁਸ਼ ਹੋ ਕੇ ਪਰਤੋਗੇ। <laughs> ਮੰਨ ਲਓ। ਪੰਜ ਇੱਕ ਨੌ ਛੇ ਦੋ ਦੋ zero six six zero, five one nine six two two zero six six zero. Q T L, because we care.
ਸ਼ਮਾਦਾਨ। Radio Punjab Today ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਕੰਨੀ ਯਾਨੀ ਕਿ swaran danewalia ਕੰਨੀ ਪਿਆਰ ਭਰੀ ਸਤਿ ਸ੍ਰੀ ਅਕਾਲ, ਖੁਸ਼ਾਮਦੀਦ। ਸੋ ਜਿਹੜੇ ਵੀਰ ਇਸ ਵਕਤ ਸਾਨੂੰ ਸੁਣ ਰਹੇ ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਇਹ ਪ੍ਰੋਗਰਾਮ ਦੇ ਤੁਸੀਂ ਅੰਸ਼ ਜਿਹੜੇ ਨੇ Radio Punjab Today ਦੇ ਪੇਜ ਦੇ ਉੱਤੇ ਵੀ ਸੁਣ ਸਕਦੇ ਹੋ। ਤਾਂ ਇਸ ਤੋਂ ਇਲਾਵਾ Punjab ਭਰ ਦੀਆਂ ਖਬਰਾਂ ਜਿਹੜੀਆਂ ਨੇ ਉਹ ਵੀ Radio Punjab Today ਦੇ ਪੇਜ ਦੇ ਉੱਤੇ ਤੁਹਾਨੂੰ ਪੜ੍ਹਨ ਨੂੰ ਮਿਲ ਜਾਂਦੀਆਂ ਨੇ। ਸੋ ਸਾਰੇ ਵੀਰਾਂ ਨੂੰ ਗੁਜ਼ਾਰਿਸ਼ ਹੈ ਕਿ Radio Punjab Today ਦਾ ਫੇਸਬੁੱਕ ਪੇਜ, YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਤਮਾਮ ਅਪਡੇਟਸ ਜਿਹੜੀਆਂ ਮਿਲ ਜਾਣ। ਇਸ ਤੋਂ ਇਲਾਵਾ ਤੁਸੀਂ Radio Punjab Today ਦੀ ਐਪ ਨੂੰ ਵੀ ਵੱਧ ਤੋਂ ਵੱਧ ਯੂਜ਼ ਕਰਿਆ ਕਰੋ। ਤੁਹਾਡਾ ਬਹੁਤ ਧੰਨਵਾਦੀ ਹੋਵਾਂਗੇ। ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਢਿੱਲੋਂ ਸਾਹਿਬ, ਫਿਰ ਚੋਣ ਕਮਿਸ਼ਨ ਨੇ ਕੁਝ ਲੀਡਰਾਂ ਦੇ ਮੂੰਹ ਦੇ ਉੱਤੇ ਤਾਂ ਜਿੰਦਰੇ ਕਸੇ ਹੀ ਨਹੀਂ, ਇਹ ਕਿੰਨਾ ਕਿੰਨਾ ਦੇ ਕਸੇ ਹੈ ਜੀ ਤੇ ਕਿਉਂ ਕਸੇ ਨੇ?
ਨਹੀਂ, ਚੋਣ ਕਮਿਸ਼ਨ ਨੇ ਕੋਈ ਆਪਣੀ ਸੰਵਿਧਾਨਕ ਜ਼ਿੰਮੇਵਾਰੀ ਸਮਝਦਿਆਂ ਵਕਤ ਸਿਰੇ ਕਾਰਵਾਈ ਨਹੀਂ ਕੀਤੀ, ਸਗੋਂ ਉਹਨੂੰ ਕਰਨੀ ਪੈ ਗਈ।
ਜੀ
ਕਾਰਨ ਇਹਦਾ ਇਹ ਸੀ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਵੱਡੇ ਲੀਡਰ ਹੈ ਵੱਖ-ਵੱਖ ਪਾਰਟੀਆਂ ਦੇ, ਉਹਨਾਂ ਨੇ ਕੁਝ ਇਸ ਤਰ੍ਹਾਂ ਦਾ ਵਰਤਾਓ ਕੀਤਾ ਹੈ ਜਿਵੇਂ ਉਹ ਨੈਸ਼ਨਲ ਲੈਵਲ ਦੇ ਲੀਡਰ ਨਾ ਹੋ ਕੇ ਜਿਹੜੇ ਗਲੀਆਂ ਦੇ ਮਸਟੰਡੇ ਹੁੰਦੇ ਹੈ ਉਹ ਹੋਣ, ਉਹਨਾਂ ਦਾ ਬਿਹੇਵੀਅਰ ਇਹੋ ਜਿਹਾ ਸੀ।
ਜੀ ਹੂੰ ਹੂੰ ਜੀ
ਗੱਲ ਆਪਾਂ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਅਮਿਤ ਸ਼ਾਹ ਤੋਂ।
ਜੀ।
ਅਮਿਤ ਸ਼ਾਹ ਨੇ ਆਪਣੇ ਪ੍ਰਧਾਨ ਮੰਤਰੀ ਦੀ ਮਹਿਮਾ ਮੰਡਲ ਕਰਦਿਆਂ ਇੱਥੋਂ ਤੱਕ ਕਹਿਤਾ ਸੀ ਕਿ ਜਿਹੜੀ ਭਾਰਤ ਦੀ ਫੌਜ ਹੈ ਇਹ ਮੋਦੀ ਜੀ ਦੀ ਫੌਜ ਹੈ।
ਜੀ ਹੂੰ
ਸੰਦਰਭ ਉਹਨੇ ਇਹ ਦਿੱਤਾ ਸੀ ਕਿ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਹੁੰਦੀ ਸੀ ਜਾਂ ਹੋਰ ਵਿਰੋਧੀ ਸਰਕਾਰਾਂ ਹੁੰਦੀਆਂ ਸੀ, ਉਸ ਦੌਰ ਦੇ ਵਿੱਚ ਜਿਹੜੇ ਲੋਕ ਪਾਕਿਸਤਾਨ ਵਾਲੇ ਪਾਸਿਓਂ ਦਹਿਸ਼ਤਗਰਦ ਇੱਥੇ ਆਉਂਦੇ ਸੀ, ਜੇ ਉਹ ਫੜੇ ਜਾਂਦੇ ਸੀ ਉਹਨਾਂ ਨੂੰ ਜੇਲ੍ਹਾਂ 'ਚ ਸੁੱਟ ਦਿੱਤਾ ਜਾਂਦਾ, ਉਹਨਾਂ ਤੇ ਮੁਕੱਦਮੇ ਚੱਲਦੇ ਜਾਂ ਉਹਨਾਂ ਨੂੰ ਸਜ਼ਾਵਾਂ ਹੋ ਜਾਂਦੀਆਂ।
ਹੂੰ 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 ਜੀ।
ਉਹ ਤੋਂ ਬਾਅਦ ਕਹਿੰਦੇ ਵੀ ਵੱਖਰੇ ਤੌਰ ਦੇ ਉੱਤੇ ਉਹਨਾਂ ਦੀ ਆਓ ਭਗਤ ਕੀਤੀ ਜਾਂਦੀ ਸੀ, ਉਹਨਾਂ ਨੂੰ ਵੱਖੋ ਵੱਖਰੇ ਤਰ੍ਹਾਂ ਦੇ ਪਕਵਾਨ ਮੁਹੱਈਆ ਕੀਤੇ ਜਾਂਦੇ ਸੀ, ਜੋ ਉਹ ਮੰਗਦੇ ਸੀ ਉਹ ਉਹਨਾਂ ਨੂੰ ਦਿੱਤਾ ਜਾਂਦਾ ਸੀ।
ਜੀ। ਹੂੰ ਹੂੰ
ਮੇਰਾ ਖਿਆਲ ਹੈ ਜੇ ਆਪਾਂ ਇਹਨੂੰ ਮਨੁੱਖੀ ਅਧਿਕਾਰਾਂ ਦੇ ਨੁਕਤਾ ਨਿਗਾਹ ਤੋਂ ਦੇਖੀਏ ਤਾਂ ਇਹ ਗਲਤ ਨਹੀਂ ਹੈ।
ਜੀ।
ਕੋਈ ਬੰਦਾ ਗ੍ਰਿਫਤਾਰ ਹੋ ਜਾਂਦਾ, ਫੜਿਆ ਜਾਂਦਾ ਹੈ, ਕਾਨੂੰਨ ਨੇ ਉਹਨੂੰ ਸਜ਼ਾ ਦੇਣੀ ਹੈ, ਲੇਕਿਨ ਇਹਦਾ ਮਤਲਬ ਇਹ ਨਹੀਂ ਕਿ ਉਸ ਬੰਦੇ ਨੂੰ ਕੋਈ ਸਰਕਾਰ, ਕੋਈ ਸ਼ਖਸ, ਕੋਈ ਧਿਰ ਹੈ ਜਿਹੜੀ ਉਹ ਪ੍ਰਤਾੜਿਤ ਕਰੇ, ਉਹਨੂੰ ਤੰਗ ਪਰੇਸ਼ਾਨ ਕਰੇ।
ਹੂੰ ਹੂੰ ਜੀ
ਮਸਲਨ ਜੇ ਬੰਦੇ ਨੂੰ ਫਾਂਸੀ ਵੀ ਦੇਣੀ ਹੈ, ਫਾਂਸੀ ਦੇਣ ਤੋਂ ਪਹਿਲਾਂ ਇਹ ਨਹੀਂ ਕਿ ਉਹਨੂੰ ਭੁੱਖਾ ਰੱਖਿਆ ਜਾਵੇ, ਉਹਨੂੰ ਢਿੱਡ ਭਰਮਾ ਰਾਸ਼ਨ ਦੇਣਾ ਪੈਣਾ।
ਜੀ।
ਇਹ ਕੋਈ ਇੱਕ ਭਾਰਤ ਦੀ ਨਹੀਂ, ਇੱਕ ਇੰਟਰਨੈਸ਼ਨਲ ਕਨਵੈਨਸ਼ਨ ਹੈ, ਅੰਤਰਰਾਸ਼ਟਰੀ ਪੱਧਰ ਦੇ ਉੱਤੇ ਸਿਸਟਮ ਬਣਿਆ ਹੋਇਆ ਹੈ। ਜੇ ਭਾਰਤ ਦੀਆਂ ਜੇਲ੍ਹਾਂ ਤਾਂ ਵੈਸੇ ਨਰਕ ਹੈ, ਜੇ ਅਸੀਂ ਵਿਦੇਸ਼ਾਂ ਦੀਆਂ ਜੇਲ੍ਹਾਂ ਦੇਖੀਏ, ਉਹ ਜੇਲ੍ਹਾਂ ਐਂ ਲੱਗਦੀਆਂ ਜਿਵੇਂ ਹੋਸਟਲ ਹੋਣ।
ਹੂੰ ਹੂੰ ਉਹ ਵੀ ਵੱਡੇ ਦੇਸ਼ਾਂ ਦੀਆਂ ਜੀ,
ਵੱਡੇ ਦੇਸ਼ਾਂ ਦੀਆਂ, ਜਿਹੜੇ ਆਪਾਂ ਕਹਿ ਸਕਦੇ ਹਾਂ ਵਿਕਸਿਤ ਪੱਛਮੀ ਦੇ ਪੱਛਮੀ ਦੇਸ਼ ਉਹਨਾਂ ਦੀਆਂ।
ਵਿਕਸਿਤ ਪੱਛਮੀ ਦੇਸ਼।
ਜੇ ਜੇ ਆਪਾਂ ਗੱਲ ਕਰ ਲਈਏ ਬੰਗਲਾਦੇਸ਼ ਤਾਂ ਉਹ ਸਾਡੇ ਵਰਗੇ ਹੀ ਹੈ, ਤਾਂ ਪਾਕਿਸਤਾਨ ਵਾਲਿਆਂ ਦੀ ਹਾਲਤ ਇਦੋਂ ਵੀ ਮਾੜੀ ਹੈ, ਕਿਉਂਕਿ ਪਾਕਿਸਤਾਨ ਦਾ ਇੱਕ ਪ੍ਰਧਾਨ ਮੰਤਰੀ ਸੀ ਨਵਾਜ਼ ਸ਼ਰੀਫ, ਜਿਹੜਾ ਹੁਣ ਇਸ ਵੇਲੇ ਵੀ ਜੇਲ੍ਹ 'ਚ ਹੈ।
ਹਾਂ, ਸਹੀ ਗੱਲ ਹੈ, ਮਾੜੀ
ਜਦੋਂ ਪਰਵੇਜ਼ ਮੁਸ਼ੱਰਫ ਉਸ ਦੇਸ਼ ਦੀ ਫੌਜ ਦੇ ਮੁਖੀ ਹੁੰਦੇ ਸੀ, ਉਹਨਾਂ ਨੇ ਰਾਜ ਪਲਟਾ ਕਰਤਾ ਤੇ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਸੀ ਫੜ ਕੇ ਉਹਨੂੰ ਜੇਲ੍ਹ 'ਚ ਦੇਤਾ। ਜੇਲ੍ਹ 'ਚ ਆਪ ਉਹ ਹਾਕਮ ਬਣ ਕੇ ਬਹਿ ਗਿਆ। ਬਾਅਦ ਦੇ ਵਿੱਚ ਪਤਾ ਲੱਗਿਆ ਇੱਕ ਦਿਨ ਕਿ ਜਿਹੜੀ ਹਵਾਲਾਤ ਦੇ ਵਿੱਚ ਉਹਨੂੰ ਜਿਹੜੀ ਕੋਠੜੀ 'ਚ ਰੱਖਿਆ ਹੋਇਆ ਸੀ, ਉੱਥੇ ਇੱਕ ਖੂੰਖਾਰ ਸੱਪ ਵੀ ਆ ਗਿਆ ਸੀ।
ਅੱਛਾ ਜੀ।
ਉਹ ਆਇਆ ਨਹੀਂ ਸੀ, ਉਹ ਸੱਪ ਭੇਜਿਆ ਗਿਆ ਸੀ। ਸਾਡੇ ਜਿਹੜੇ ਹੈਗੇ ਐ, ਅਸੀਂ ਕਹਿ ਸਕਦੇ ਏਸ਼ੀਆਈ ਦੇਸ਼, ਉੱਥੇ ਇਹ ਸਾਰਾ ਕੁਝ ਹੁੰਦਾ ਹੈ, ਲੇਕਿਨ ਵਿਕਸਿਤ ਦੇਸ਼ਾਂ ਦੇ ਵਿੱਚ ਇਹ ਨਹੀਂ ਹੁੰਦਾ। ਚਲੋ ਆਪਾਂ ਛੱਡੀਏ, ਗੱਲ ਲੰਬੀ ਨਾ ਕਰੀਏ।
ਜੀ।
ਆਮ ਤੌਰ ਦੇ ਉੱਤੇ ਜੇ ਦੇਖੀਏ ਤਾਂ ਜਿਹੜੇ ਬੰਦੀ ਹੈ, ਬੰਦੀਆਂ ਦੇ ਵੀ ਹੱਕ ਹੁੰਦੇ ਹੈ, ਉਹਨਾਂ ਦੇ ਵੀ ਅਧਿਕਾਰ ਹੁੰਦੇ ਆ, ਉਹਨਾਂ ਨੂੰ ਦੇਣ ਦੇ ਵਿੱਚ ਕੋਈ ਮਾੜੀ ਗੱਲ ਨਹੀਂ।
ਹੂੰ ਹੂੰ ਹੱਕ ਹੁੰਦੇ ਆ।
ਪਰ ਜਦੋਂ ਅਮਿਤ ਸ਼ਾਹ ਫਿਰ ਆਪਦੀ ਪਾਰਟੀ ਦੀ ਗੱਲ ਕਰਦੇ ਆ, ਆਪਦੀ ਸਰਕਾਰ ਦੀ ਗੱਲ ਕਰਦੇ ਆ, ਉਹਨਾਂ ਦਾ ਟੇਢੇ ਢੰਗ ਨਾਲ ਹਵਾਲਾ ਦਿੰਦੇ ਆ ਪੁਲਵਾਮਾ ਕਾਂਡ ਨਾਲ, ਕਿ ਪੁਲਵਾਮਾ ਦੇ ਵਿੱਚ ਇੱਕ ਅਟੈਕ ਹੋਇਆ, ਉਸ ਅਟੈਕ ਦੇ ਵਿੱਚ ਚਾਲੀ ਦੇ ਕਰੀਬ ਸਾਡੇ ਸੀ ਆਰ ਪੀ ਐਫ ਦੇ ਜਵਾਨ ਮਾਰੇ ਗਏ, ਤੇ ਉਹ ਤੋਂ ਬਾਅਦ ਫਿਰ ਜੋ ਪੁਲਵਾਮਾ ਦੇ ਵਿੱਚ ਹੋਇਆ ਉਹਦਾ ਪ੍ਰਤੀਕਰਮ ਕੀ ਹੋਇਆ?
ਜੀ, ਜੀ।
ਉਹਦਾ ਇਹ ਹੋਇਆ ਕਿ ਬਾਲਾਕੋਟ ਦੇ ਵਿੱਚ ਅਸੀਂ ਬੰਬ ਸਿੱਟਣ ਚਲੇ ਗਏ। ਇਹ ਵੱਖਰੀ ਗੱਲ ਹੈ ਵੀ ਜਦੋਂ ਬੰਬ ਸਿੱਟਣ ਵਾਸਤੇ ਚਲੇ ਗਏ, ਉੱਥੇ ਨੁਕਸਾਨ ਕਿੰਨਾ ਕੁ ਹੋਇਆ। ਸਾਡੇ ਵਾਲੇ ਕਹਿੰਦੇ ਜੀ ਤਬਾਹ ਕਰਤਾ ਬੜਾ ਕੁਛ, ਗੋਦੀ ਮੀਡੀਆ ਬੜਾ ਪ੍ਰਚਾਰ ਕਰ ਰਿਹਾ ਹੈ, ਢਾਈ ਸੌ ਅੱਤਵਾਦੀ ਮਾਰਤਾ ਜੀ, ਸਾਢੇ ਤਿੰਨ ਸੌ ਅੱਤਵਾਦੀ ਮਾਰਤਾ। ਲੇਕਿਨ ਜਿਹੜੀਆਂ ਕੌਮਾਂਤਰੀ ਪੱਧਰ ਦੀਆਂ ਸਮਾਚਾਰ ਏਜੰਸੀਆਂ, ਮੀਡੀਆ ਘਰਾਣੇ ਹੈ, ਜਿਹੜੀ ਉਹਨਾਂ ਨੇ ਪੜਤਾਲ ਕੀਤੀ, ਉਹਨਾਂ ਨੇ ਕਹਿਤਾ ਜੀ ਉੱਥੇ ਕੁਛ ਦਰਖਤ ਹੀ ਟੁੱਟੇ ਸੀ, ਇਹ ਤੋਂ ਬਾਅਦ ਕੱਖ ਨਹੀਂ ਹੋਇਆ, ਕੋਈ ਨੁਕਸਾਨ ਨਹੀਂ ਹੋਇਆ।
ਜੀ,
ਚਲੋ ਮੰਨ ਲੈਂਦੇ ਨੁਕਸਾਨ ਹੋਇਆ ਵੀ ਹੋਊ। ਪੁਲਵਾਮਾ ਦੇ ਮਾਮਲੇ ਦੇ ਵਿੱਚ ਵੀ ਮਾਮਲਾ ਅਜੇ ਤੱਕ ਜੇਰੇ ਗੌਰ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਹਕੂਮਤ ਹੈ, ਉਹਨਾਂ ਨੇ ਰੱਖ ਲਿਆ।
ਹੂੰ ਹੂੰ ਜੀ।
ਕਈ ਸਵਾਲ ਉਹਦੇ ਚ ਨਿਕਲ ਕੇ ਉੱਠਦੇ ਹੈ, ਆਉਂਦੇ ਹੈ ਕਿ ਘੱਟੋ ਘੱਟ ਸਾਢੇ ਤਿੰਨ ਕੁਇੰਟਲ ਬਰੂਦ ਕਿੱਥੋਂ ਆ ਗਿਆ ਪੁਲਵਾਮਾ ਦੇ ਵਿੱਚ, ਜਿਹੜਾ ਹੈਗਾ ਕੌਣ ਲੈ ਕੇ ਆਇਆ ਸਾਢੇ ਤਿੰਨ ਤਿੰਨ ਕੁਇੰਟਲ ਜਿਹੜਾ ਬਰੂਦ ਆ, ਉਹਨੂੰ ਇਹ ਤਾਂ ਅਸੀਂ ਕਹਿ ਨਹੀਂ ਸਕਦੇ ਕਿ ਕਣਕ ਦੀਆਂ ਬੱਲੀਆਂ ਸੀ ਕੱਢ ਲਈਆਂ, ਅਕਸਰ ਕਿਤੋਂ ਤਾਂ ਉਹ ਆਇਆ।
ਹੂੰ ਹੂੰ ਜੀ। ਹੂੰ ਹੂੰ ਜੀ।
ਕਿਹੜੀ ਸਰਹੱਦ ਪਾਰ ਕਰਕੇ ਆਇਆ, ਜਿਹੜੀ ਸਰਹੱਦ ਦੇ ਉੱਤੇ ਬਹੁਤ ਵੱਡੀ ਪਾਬੰਦੀ ਲੱਗੀ ਹੋਈ ਹੈ, ਪੂਰੀ ਨਾਕਾਬੰਦੀ ਕੀਤੀ ਹੋਈ ਹੈ, ਫੌਜਾਂ ਉੱਥੇ ਤਾਇਨਾਤ ਹੈ। ਜਾਂ ਮਸਲਨ ਜਦੋਂ ਉਹ ਜਾ ਰਹੇ ਸੀ ਸੀ ਆਰ ਪੀ ਐਫ ਦੇ ਜਵਾਨ ਸ਼੍ਰੀਨਗਰ ਵਾਲੇ ਪਾਸੇ ਨੂੰ, ਤਾਂ ਅਚਨਚੇਤ ਫਿਰ ਜਿਹੜਾ ਹੈਗਾ ਇੱਕ ਗੱਡੀ ਉਹ ਮੇਨ ਰੋਡ ਦੇ ਉੱਤੇ ਕਿਵੇਂ ਚੜ੍ਹਦੀ ਹੈ, ਜਦੋਂ ਕਿ ਨਿਯਮਾਂ ਮੁਤਾਬਕ ਸਾਰੇ ਜਿਹੜੇ ਲਿੰਕ ਰੋਡ ਆ, ਸਾਡੇ ਜਿਹੜੇ ਨੱਕ ਆਪਣੇ ਪੁਆਇੰਟ ਹੈ, ਐਂਟਰੀ ਪੁਆਇੰਟਾਂ ਦੇ ਉੱਤੇ ਪਹਿਰੇ ਹੋਣੇ ਚਾਹੀਦੇ ਸੀ ਵਗੈਰਾ ਵਗੈਰਾ।
ਹੂੰ ਹੂੰ ਜੀ
ਇਹ ਗੱਲ ਅਜੇ ਤੱਕ ਵਿਚਾਰ ਅਧੀਨ ਹੈ। ਜਦੋਂ ਸਰਕਾਰਾਂ ਸਰਕੂਰਾਂ ਚੇਂਜ ਹੋਣਗੀਆਂ, ਪੜਤਾਲ ਹੋਊਗੀ ਕਿ ਸਾਰਾ ਕੁਝ ਕਿਵੇਂ ਹੋਇਆ, ਤਾਂ ਉਦੋਂ ਗੱਲ ਆਊਗੀ।
ਜੀ।
ਪਰ ਆਪਾਂ ਮੰਨ ਲੈਂਦੇ ਵੀ ਬੜਾ ਕੁਝ ਕਰਤਾ, ਤੇ ਉਹਦੇ ਵਿੱਚ ਫਿਰ ਹਵਾਲਾ ਦਿੰਦੇ ਹੈ ਅਮਿਤ ਸ਼ਾਹ ਕਿ ਪਹਿਲੀਆਂ ਸਰਕਾਰਾਂ ਵਾਲੇ ਬਿਰਿਆਨੀ ਛਕਾਉਂਦੇ ਹੁੰਦੇ ਸੀ ਤੇ ਜਿਹੜੀ ਸਾਡੀ ਸਰਕਾਰ ਹੈ, ਕਹਿੰਦੇ ਮੋਦੀ ਦੀ ਸਰਕਾਰ, ਮੋਦੀ ਦੀ ਸਰਕਾਰ ਦੀ ਫੌਜ ਹੈ ਜਿਹੜੀ, ਕਹਿੰਦੇ ਉਹ ਉਹਨਾਂ ਦਹਿਸ਼ਤਗਰਦਾਂ ਨੂੰ ਗੋਲੀਆਂ ਤੇ ਗੋਲੇ ਦਿੰਦੀ ਹੈ, ਮਤਲਬ ਬੰਬ ਸਿੱਟਦੀ ਹੈ ਤੇ ਉਹਨਾਂ ਦੇ ਉੱਤੇ ਅੰਨ੍ਹੇਵਾਹ ਫਾਇਰਿੰਗ ਕਰਦੀ ਹੈ।
ਜੀ, ਹੂੰ ਹੂੰ ਅੱਛਾ ਜੀ।
ਇਹ ਉਹ ਗੱਲ ਕਹਿੰਦੇ ਹੈ। ਹੁਣ ਸਵਾਲ ਹੈ ਕਿ ਮੋਦੀ ਵਿਚਾਰਾ ਪੰਜ ਸਾਲ ਪਹਿਲਾਂ ਦੇਸ਼ ਦਾ ਪ੍ਰਧਾਨ ਮੰਤਰੀ ਬਣੇ, ਭਾਰਤ ਦੀ ਫੌਜ ਦੁਨੀਆ ਦੀਆਂ ਬਹੁਤ ਜਿਹੜੀਆਂ ਜ਼ਬਰਦਸਤ ਫੌਜਾਂ ਉਹਨਾਂ ਦੇ ਵਿੱਚੋਂ ਇੱਕ ਹੈ।
ਹੂੰ ਹੂੰ
ਇਹ ਫੌਜ ਅਚਨਚੇਤ ਪੰਜਾਂ ਸਾਲਾਂ ਦੇ ਵਿੱਚ ਹੀ ਮੋਦੀ ਜੀ ਨੇ ਆ ਕੇ ਖੜੇ ਕਰਤੀ।
ਜੀ ਹੂੰ ਹੂੰ
ਜੋ ਉਹਨਾਂ ਦੇ ਕੋਲ ਇਨਫਰਾਸਟ੍ਰਕਚਰ ਹੈ, ਜੋ ਉਹਨਾਂ ਦੇ ਕੋਲ ਐਡੇ ਐਡੇ ਵੱਡਾ ਇੱਕ ਜਿਹੜਾ ਹੈਗਾ ਤੰਤਰ ਹੈ, ਉਹ ਤੰਤਰ ਕਿੱਥੋਂ ਆ ਗਿਆ?
ਜੀ,
ਫੌਜ ਕਦੇ ਵੀ ਕਿਸੇ ਇੱਕ ਪਾਰਟੀ ਦੀ ਨਹੀਂ ਹੁੰਦੀ, ਕਿਸੇ ਇੱਕ ਪ੍ਰਧਾਨ ਮੰਤਰੀ ਦੀ ਨਹੀਂ ਹੁੰਦੀ, ਉਹ ਦੇਸ਼ ਦੀ ਹੁੰਦੀ, ਉਹ ਕੌਮੀ ਸਰਮਾਇਆ ਹੈ।
ਦੇਸ਼ ਦੀ ਹੁੰਦੀ ਹੈ,
ਔਰ ਇਹਦਾ ਨਤੀਜਾ ਇਹ ਹੋਇਆ ਕਿ ਜਦੋਂ ਉਹਨਾਂ ਨੇ ਇਹ ਕੁਛ ਕਿਹਾ ਤੇ ਫਿਰ ਨਾਲ ਦੀ ਨਾਲ ਹੀ ਅੱਠ ਵੱਡੇ ਜਿਹੜੇ ਹੈਗੇ ਆ ਫੌਜ ਦੇ ਰਿਟਾਇਰਡ ਜਿਹੜੇ ਹੈਗੇ ਆ ਚੀਫ, ਉਹਨਾਂ ਦੀ ਅਗਵਾਈ ਦੇ ਵਿੱਚ ਡੇਢ ਸੌ ਤੋਂ ਵੱਧ ਸਾਡੇ ਜਿਹੜੇ ਹੈਗੇ ਆ ਰਿਟਾਇਰਡ ਫੌਜੀ ਅਫਸਰ, ਉਹਨਾਂ ਨੇ ਰਾਸ਼ਟਰਪਤੀ ਨੂੰ ਚਿੱਠੀ ਲਿਖੀ ਜੀ ਇਹ ਰੋਕੋ।
ਚੀਫ, ਹਾਂਜੀ, ਹੂੰ ਹੂੰ
ਇਹ ਜਦੋਂ ਮੋਦੀ ਸਾਹਿਬ ਦੀ ਗੱਲ ਹੋ ਗਈ, ਕਈ ਹੋਰ ਗੱਲਾਂ ਹੋ ਗਈਆਂ। ਬੀਬੀ mayawati ਨੇ ਮੁਸਲਮਾਨਾਂ ਨੂੰ ਸੱਦਾ ਦਿੱਤਾ ਕਿ ਤੁਸੀਂ ਆਪਣੀਆਂ ਵੋਟਾਂ ਨਾ ਫਟਣ ਦਿਓ।
ਜੀ।
ਤੇ ਜਿਹੜੇ ਹੈਗੀ ਆਪਣੀ ਬੀਬੀ menka gandhi, ਉਹ ਇਹ ਕਹਿਣ ਤੱਕ ਚਲੀ ਗਈ ਕਿ ਮੈਂ ਕੱਲੇ ਕੱਲੇ ਬੂਥ ਦਾ ਹਿਸਾਬ ਕਿਤਾਬ ਰੱਖੂੰਗੀ, ਜਿੱਥੇ ਤੱਕ ਕਹਿੰਦੀ ਮੈਂ ਹਿੰਦੂਆਂ ਦੀਆਂ ਵੋਟਾਂ ਨਾਲ ਵੀ ਜਾਣੀਆਂ, ਪਰ ਮੈਂ ਚਾਹੁੰਦੀ ਹਾਂ ਕਿ ਮੁਸਲਮਾਨ ਵੋਟਾਂ ਵੀ ਪੈਣ।
ਜੀ,
ਜੇ ਮੁਸਲਮਾਨ ਵੋਟਾਂ ਨਾ ਪਈਆਂ, ਹਿਸਾਬ ਕਿਤਾਬ ਮੈਂ ਰੱਖੂ, ਫਿਰ ਕੰਮ ਨਹੀਂ ਹੋਣੇ ਕਿਸੇ।
ਜੀ।
ਤੇ ਨਾਲ ਹੀ ਆਪਣੇ ਆਜ਼ਮ ਖਾਨ, ਆਜ਼ਮ ਖਾਨ ਨੇ ਆਪਣੀ ਜਿਹੜੀ ਵਿਰੋਧੀ ਹੈ ਜੈਪ੍ਰਦਾ, ਉਹਦੇ ਬਾਰੇ ਇੱਕ ਅਪਮਾਨਜਨਕ ਟਿੱਪਣੀ ਕੀਤੀ।
ਹੂੰ ਹੂੰ
ਉਹ ਟਿੱਪਣੀ ਜਿਹੜੀ ਹੈਗੀ ਹੈ ਕਿਸੇ ਵੀ ਸੱਭਿਅਕ ਬੰਦੇ ਨੂੰ ਹਜਮ ਨਹੀਂ ਆਉਂਦੀ।
ਜੀ।
ਇਹ ਸਾਰੀਆਂ ਗੱਲਾਂ ਹੋਈ ਗਈਆਂ ਤੇ ਸਾਰੀਆਂ ਗੱਲਾਂ ਅਖਬਾਰਾਂ 'ਚ ਆਈ ਜਾਂਦੀਆਂ।
ਇੱਕ ਨੇ ਤਾਂ ਇਹਨੂੰ ਗਾਲ ਹੀ ਕੱਢਤੀ, ਉਹ ਵੀ ਵਾਇਰਲ ਹੋਈ ਜਾਂਦੀ ਹੈ, ਰਾਹੁਲ ਗਾਂਧੀ ਨੂੰ ਮਾਂ ਦੀ ਗਾਲ ਹੀ ਕੱਢਤੀ।
ਸ਼ਿਕਾਇਤ, ਹਾਂ ਬਿਲਕੁਲ ਬਿਲਕੁਲ, ਚਲੋ ਸ਼ਿਕਾਇਤਾਂ ਹੋ ਰਹੀਆਂ। ਚੋਣ ਕਮਿਸ਼ਨ ਦੇ ਦਿੰਦਾ ਜੀ ਨੋਟਿਸ, ਨੋਟਿਸ ਦਾ ਜਵਾਬ ਆਉਂਦਾ ਕੁਛ, ਤੇ ਬੜਾ ਜਿਵੇਂ ਪਿਆਰੇ ਜਿਹੇ ਬੱਚੇ ਨੂੰ ਸਮਝਾਉਂਦੇ ਹੁੰਦੇ ਆ ਟੀਚਰ ਕਿ ਕਾਕਾ ਗਾਂਹ ਤੋਂ ਆ ਗਲਤੀ ਨਹੀਂ ਕਰਨੀ।
ਜੀ। ਹੂੰ ਹੂੰ ਜੀ।
ਤੇ ਉਹ ਕਹਿੰਦਾ, ਚੋਣ ਕਮਿਸ਼ਨ ਕਹਿੰਦਾ ਇਹਨੂੰ ਆਪਣੇ ਨੂੰ ਅਮਿਤ ਸ਼ਾਹ ਨੂੰ ਕਿ ਜਿਹੜੀ ਐਤਕੀ ਤੁਸੀਂ ਫੌਜ ਵਾਲੀ ਗੱਲ ਕਰਤੀ ਕਰਤੀ, ਗਾਂਹ ਨੂੰ ਨਹੀਂ ਫਿਰ ਇਸ ਤਰ੍ਹਾਂ ਕਹਿਣਾ।
ਹੂੰ ਹੂੰ
ਸਾਰਿਆਂ ਪ੍ਰਤੀ ਇਹੀ ਨਜ਼ਰੀਆ। ਤਾਂ ਇੱਕ ਬੀਬੀ ਹੈ ਜਿਹੜੀ ਯੋਗਾ ਟੀਚਰ ਹੈ ਯੂ ਏ ਈ 'ਚ, ਉਹਨੇ ਇੱਕ ਪਟੀਸ਼ਨ ਦਾਇਰ ਕੀਤੀ ਹੋਈ ਸੀ ਸੁਪਰੀਮ ਕੋਰਟ ਦੇ ਵਿੱਚ ਕਿ ਧਰਮ ਤੇ ਜਾਤ ਦੇ ਨਾਂ ਦੇ ਉੱਤੇ ਜਿਹੜੇ ਲੋਕ ਵੋਟਾਂ ਮੰਗਣ ਵਾਲੇ ਹੈ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਜੀ, ਹੂੰ ਹੂੰ
ਸੁਪਰੀਮ ਕੋਰਟ ਨੇ ਨੋਟਿਸ ਤੇ ਤਾਂ ਸੱਦ ਲਿਆ ਚੋਣ ਕਮਿਸ਼ਨ ਵਾਲਿਆਂ ਨੂੰ, ਤੁਸੀਂ ਦੱਸੋ ਭਾਈ ਕੀ ਕਰਦੇ ਹੋ ਭਗਤੋ, ਐਡਾ ਵੱਡਾ ਤੁਹਾਡੇ ਕੋਲ ਇੱਕ ਕਨਸਟੀਟਿਊਸ਼ਨਲ ਰੁਤਬਾ ਹੈ, ਇਹਦੇ ਬਾਰੇ ਕੀ ਕਹਤੇ?
ਹੂੰ ਹੂੰ ਬੋਲੋ।
ਬੜੇ ਮੱਲਕ ਜਿਹਨੇ ਪੋਲੇ ਜਿਹੇ ਮੂੰਹ ਨਾਲ ਕਹਿਤਾ, ਕੀ ਕਰੀਏ ਜੀ, ਸਾਡੇ ਕੋਲ ਤਾਂ ਕੋਈ ਪਾਵਰ ਹੀ ਹੈ। ਕਹਿੰਦੇ ਅੱਛਾ ਪਾਵਰ ਹੈ ਨਹੀਂ, ਇਹ ਕੱਲ੍ਹ ਦੀ ਗੱਲ ਹੈ।
ਅੱਛਾ,
ਜੇ ਪਾਵਰ ਹੈ ਨਹੀਂ ਤੇ ਕਹਿੰਦੇ ਕੱਲ੍ਹ ਨੂੰ ਭਾਈ ਫਿਰ ਚੋਣ ਕਮਿਸ਼ਨ ਦਾ ਜਿਹੜਾ ਪ੍ਰਤੀਨਿਧ ਇੱਥੇ ਆ ਜੇ ਤੇ ਫਿਰ ਹਿਸਾਬ ਕਿਤਾਬ ਇੱਥੇ ਕਰਾਂਗੇ। ਜਦੋਂ ਥੋੜ੍ਹੀ ਜਿਹੀ ਸਖਤੀ ਕੀਤੀ ਤੇ ਫਿਰ ਚੋਣ ਕਮਿਸ਼ਨ ਨੇ ਜੀ ਨਾਲ ਦੀ ਨਾਲ ਹੀ ਕਹਿੰਦੇ ਲਓ ਜੀ ਜੋਗੀ ਆਦਿੱਤਿਆਨਾਥ ਤੇ ਆਜ਼ਮ ਖਾਂ, ਇਹਨਾਂ ਤੇ ਪਾਬੰਦੀ ਲਾਈ ਜਾਂਦੀ ਹੈ ਕਿ ਬਹੱਤਰ ਘੰਟੇ ਚੋਣ ਪ੍ਰਚਾਰ ਨਹੀਂ ਕਰ ਸਕਣਗੇ।
ਨਹੀਂ ਕਰ ਸਕਦੇ
ਬੀਬੀ mayawati ਤੇ menka gandhi, ਉਹਨਾਂ ਤੇ ਪਾਬੰਦੀ ਲਾਤੀ ਜੀ ਅਠਤਾਲੀ ਘੰਟੇ ਇਹ ਪ੍ਰਚਾਰ ਨਹੀਂ ਕਰ ਸਕਦੇ।
ਜੀ।
ਦੋਨਾਂ ਨੂੰ ਕਹਿ, ਚਾਰਾਂ ਨੂੰ ਕਹਿਤਾ। ਚਾਰਾਂ ਨੂੰ ਕਹਿਣ ਤੋਂ ਬਾਅਦ ਜਿਹੜੇ ਮਤਲਬ ਤੁਹਾਨੂੰ ਪਤਾ ਬੰਦੇ ਹੁੰਦੇ ਉਹ ਹਟ ਨਹੀਂ ਸਕਦੇ।
ਹੂੰ ਹੂੰ
ਇਹਨੇ ਕਹਿ ਦਿੱਤਾ ਸੀ ਆਪਣੇ ਜੋਗੀ ਆਦਿੱਤਿਆਨਾਥ ਨੇ, ਇਕੱਲਾ ਇਹਨਾਂ ਨੇ ਕਿਹਾ ਸੀ ਕਿ ਮੋਦੀ ਦੀ ਫੌਜ ਹੈ, ਉਹ ਨਾਲ ਅੱਗੇ ਵੀ ਟੱਪ ਗਏ ਸੀ। ਉਹ ਕਹਿੰਦੇ ਸੀ ਆਪੋਜੀਸ਼ਨ ਵਾਲਿਆਂ ਕੋਲੇ ਅਲੀ ਹੈ, ਜੇ ਉਹਨਾਂ ਕੋਲੇ ਅਲੀ ਹੈ ਤਾਂ ਸਾਡੇ ਕੋਲੇ ਬਜਰੰਗ ਬਲੀ ਹੈ।
ਭਲੀ ਹੈ
ਇਸਲਾਮ ਧਰਮ ਦੇ ਵਿੱਚ ਅਲੀ ਸ਼ਬਦ ਮਤਲਬ ਜਿਵੇਂ ਸਾਡੇ ਬਹੁਤ ਪਵਿੱਤਰ ਧਰਮ ਹੈ ਵਾਹਿਗੁਰੂ ਜੀ ਕਾ ਖਾਲਸਾ ਜਾਂ ਏਕ ਓੰਕਾਰ, ਉਵੇਂ ਜਿਵੇਂ ਇਸਲਾਮ ਦੇ ਵਿੱਚ ਅਲੀ ਦੀ ਬਹੁਤ ਅਹਿਮੀਅਤ ਹੈ।
ਵਾਹਿਗੁਰੂ ਕਾ। ਹਾਂਜੀ।
ਉਹ ਕਹਿੰਦੇ ਸਾਡੇ ਕੋਲੇ ਬਜਰੰਗ ਬਲੀ ਹੈ, ਤੇ ਬੀਬੀ mayawati ਨੇ ਕਿਹਾ ਸੀ ਬਜਰੰਗ ਬਲੀ ਤਾਂ ਸਾਡਾ ਹੈ, ਅਲੀ ਵੀ ਸਾਡਾ, ਅਲੀ ਘੱਟ ਗਿਣਤੀਆਂ ਚੋਂ ਹੈ ਤੇ ਬਜਰੰਗ ਬਲੀ ਹੈ ਜਿਹੜਾ ਦਲਿਤ ਹੈ।
ਹੂੰ ਹੂੰ
ਇਹ ਇਸ ਕਿਸਮ ਦੀਆਂ ਗੱਲਾਂ ਵੀ ਹੋਣ ਲੱਗ ਗਈਆਂ। ਸੋ ਜਦੋਂ ਇਸ ਕਿਸਮ ਦੀਆਂ ਗੱਲਾਂ ਹੋਣ ਲੱਗ ਗਈਆਂ ਤੇ ਇਹ ਤਾਂ ਜਿਹੜਾ ਕੁਛ ਹੋਣਾ ਸੀ, ਤੇ ਹੁਣ ਉਹਦਾ ਇੱਕ ਨਵਾਂ ਰੂਪ ਆ ਗਿਆ। ਕਹਿੰਦੇ ਜੀ ਜੋਗੀ ਆਦਿੱਤਿਆਨਾਥ ਨੇ ਪ੍ਰਚਾਰ ਵਾਲੀ ਗੱਲ ਤਾਂ ਮਤਲਬ ਜਿਹੜੀ ਹੈਗੀ ਪ੍ਰਵਾਨ ਕਰਨੀ ਕਰਨੀ ਪੈਣੀ ਸੀ, ਹੁਕਮ ਸੀ, ਤੇ ਨਾਲ ਇੱਕ ਹੋਰ ਗੱਲ ਕਰ ਲਈ।
ਜੀ,
ਕਹਿੰਦੇ ਜੀ ਫਿਰ ਬਜਰੰਗ ਬਲੀ ਦੇ ਉਹ ਚਲਾ ਗਿਆ ਮੰਦਰ 'ਚ ਤੇ ਉੱਥੇ ਜਾ ਕੇ ਹਨੂਮਾਨ ਚਾਲੀਸਾ ਉਹਦਾ ਪਾਠ ਕਰਨ ਲੱਗਾ।
ਹੂੰ ਉੱਥੇ ਜਾ ਕੇ
ਪ੍ਰਭਾਵ ਕੀ ਦੇਣਾ ਚਾਹੁੰਦਾ ਹੈ ਕਿ ਕਿ ਜਿੰਨਾ ਮਰਜ਼ੀ ਹੈ ਜ਼ੋਰ ਲਾ ਲਓ, ਮੈਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਲੰਘਣਾ ਕਰੂੰਗਾ।
ਵੀ ਮੈਂ
ਅੱਜ ਇਹ ਮਾਮਲਾ ਸੁਪਰੀਮ ਕੋਰਟ 'ਚ ਦੁਬਾਰਾ ਫੇਰ ਗਿਆ ਤੇ ਸੁਪਰੀਮ ਕੋਰਟ ਦੇ ਵਿੱਚ ਬੀਬੀ mayawati ਨੇ ਵੀ ਪਾਤੀ ਐਪਲੀਕੇਸ਼ਨ।
ਜੀ।
ਕਹਿੰਦੀ ਜੀ ਮੈਨੂੰ ਬਗੈਰ ਸੁਣੇ ਤੋਂ ਇਹ ਫੈਸਲਾ ਦਿੱਤਾ, ਇਸ ਲਈ ਇਹ ਫੈਸਲੇ ਦੇ ਉੱਤੇ ਪਾਬੰਦੀ ਲਾਓ, ਮੈਨੂੰ ਸੁਣਨਾ ਚਾਹੀਦਾ। ਕੰਸਟੀਟਿਊਸ਼ਨ ਦਾ ਹਵਾਲਾ ਦਿੱਤਾ ਉਹਨਾਂ ਨੇ ਆਰਟੀਕਲ ਉੱਨੀ ਦਾ, ਲੇਕਿਨ ਸੁਪਰੀਮ ਕੋਰਟ ਨੇ ਕਹਿਤਾ ਨਹੀਂ, ਇਹ ਪਟੀਸ਼ਨ ਹੈ ਜਿਹੜੀ ਸੁਣਨ ਦੇ ਕਾਬਿਲ ਹੀ ਨਹੀਂ, ਉਹਨਾਂ ਨੇ ਬਰਖਾਸਤ ਡਿਸਮਿਸ ਕਰਤੀ।
ਜੀ। ਹੂੰ ਜੀ।
ਨਾਲ ਹੀ ਫਿਰ ਸੁਪਰੀਮ ਕੋਰਟ ਨੇ ਇੱਕ ਟਿੱਪਣੀ ਕੀਤੀ, ਕਿਉਂਕਿ ਜਿਹੜੀ ਮੂਲ ਪਟੀਸ਼ਨ ਉਹ ਤਾਂ ਅਜੇ ਹੈ ਕਿ ਪਹਿਲਾਂ ਜਿਹੜਾ ਹੁਕਮ ਕੀਤਾ ਸੀ ਇਹ ਹੁਕਮ ਨੂੰ ਕਿੰਨਾ ਕੁ ਇਹਦੇ ਪ੍ਰਤੀ ਕੋਈ ਹੋਰ ਨਵਾਂ ਆਰਡਰ ਦੀ ਲੋੜ ਹੈ, ਤਾਜ਼ਾ ਆਰਡਰ ਦੀ, ਕੋਈ ਫਾਈਨਲ ਆਰਡਰ ਦੀ ਲੋੜ ਹੈ।
ਜੀ ਹੂੰ ਹੂੰ ਜੀ,
ਸੁਪਰੀਮ ਕੋਰਟ ਨੇ ਕਹਿੰਦਾ ਨਹੀਂ, ਫਾਈਨਲ ਆਰਡਰ ਦੀ ਲੋੜ ਨਹੀਂ, ਪੈਂਡਿੰਗ ਹੈ ਹਾਲੇ ਤੱਕ ਉਹ ਜਿਹੜੀ ਪਟੀਸ਼ਨ ਪੈਂਡਿੰਗ ਹੈ।
ਹੂੰ ਹੂੰ ਜੀ।
ਕਹਿੰਦੇ ਵੀ ਇਹਦੀ ਕੋਈ ਲੋੜ ਨਹੀਂ, ਜੋ ਕੁਝ ਹੋ ਗਿਆ ਕਿ ਇੰਨਾ ਕੁ ਬਹੁਤ ਹੈ। ਚੋਣ ਕਮਿਸ਼ਨ ਥੋੜ੍ਹਾ ਜਿਹਾ ਆਪਦੀ ਹਰਕਤ ਦੇ ਵਿੱਚ ਆਇਆ। ਹੁਣ ਇਹ ਦੇਖਦੇ ਹਾਂ ਅੱਗੇ ਚੋਣ ਕਮਿਸ਼ਨ ਜਿਹੜਾ ਪਹਿਲੇ ਦਿਨ ਦਾ ਉਹਦਾ ਨਜ਼ਰੀਆ ਹੈ, ਸੁਪਰੀਮ ਕੋਰਟ ਦੇ ਕਹਿਣ ਦੇ ਉੱਤੇ ਇਹਨੂੰ ਇਹ ਕਰਨਾ ਪਿਆ, ਆਪਣੇ ਪੱਧਰ ਤੇ ਬਿਲਕੁਲ ਨਹੀਂ ਕਰਦਾ ਸੀ। ਜੇ ਆਪਾਂ ਤਾਕਤਾਂ ਦੀ ਗੱਲ ਕਰੀਏ ਵੀ ਤਾਕਤਾਂ ਹੈ ਨਹੀਂ, ਇਹ ਗੱਲ ਮੈਂ ਮੰਨਣ ਨੂੰ ਤਿਆਰ ਨਹੀਂ, ਕਿਉਂਕਿ ਟੀ ਐਨ ਸ਼ੇਸ਼ਨ ਦਾ ਜ਼ਮਾਨਾ ਆਪਾਂ ਦੇਖਿਆ, ਟੀ ਐਨ ਸ਼ੇਸ਼ਨ ਦਾ ਜ਼ਮਾਨਾ ਆਪਾਂ ਦੇਖਿਆ ਕਿਵੇਂ ਉਸ ਵੇਲੇ ਉਹਨੇ ਸਾਰੇ ਸਿਵਲ ਪ੍ਰਸ਼ਾਸਨ ਨੂੰ ਪੜ੍ਹਨੇ ਪਾਤਾ ਸੀ, ਇਹ ਦੱਸਦਾ ਸੀ ਕਿ Election Commission ਦੀਆਂ ਪਾਵਰਾਂ ਕੀ ਹੁੰਦੀਆਂ।
ਹੈ ਨਹੀਂ, ਯਾਦ ਕਰ ਲਓ ਜੀ।